ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਲੱਗੇ ਜੀ ਅੱਜ ਦਾ ਵਲੌਗ ਸ਼ੁਰੂ ਕਰਨ। ਜਿੱਦਾਂ ਕਿ ਤੁਸੀਂ ਪਿਛਲਾ ਵਲੌਗ ਦੇਖਿਆ ਤਾ ਜੀ, ਉੱਥੇ ਤੱਕ ਪਹੁੰਚੇ ਤੇ ਅਸੀਂ ਬਿਹਾਰ ਤੇ ਅੱਗੇ ਗੁਰਦਾਸਪੁਰ ਲਾਡੀ ਢਾਬੇ ਪਰ ਜੀ, ਤੇ ਉੱਥੇ ਦੇ ਅੱਗੇ ਤੁਹਾਨੂੰ ਦਊਂਗੇ ਜੀ। ਇਹ ਲੋ ਜੀ, ਪਹੁੰਚੇ ਵੇ ਜੀ ਗੁਰਦਾਸਪੁਰ ਢਾਬੇ ਪਰ ਜੀ। ਤੇ ਆਹ ਦੇਖੋ ਜੀ, ਉਰੇ ਦਾ ਵਿਊ, ਠੰਡ ਪੂਰੀ ਹੈ ਜੀ ਉਰੇ। ਤੇ ਰਾਤੀ ਵੀਰ ਜੀ ਨੇ ਗੱਡੀ ਦਾ ਤਾਂ ਪੂਰਾ ਧਿਆਨ ਰੱਖਿਆ ਜੀ, ਤੇ ਦਿੱਕਤ ਪਰੇਸ਼ਾਨੀ ਉਰੇ ਕੋਈ ਨਹੀਂ ਆਈ ਜੀ। ਇਹ ਦੇਖੋ ਜੀ, ਲਾਡੀ ਗੁਰਦਾਸਪੁਰ ਢਾਬਾ। ਤੇ ਚੱਲੀਏ ਜੀ, ਤੁਹਾਨੂੰ ਵੀਰ ਜੀ ਨਾਲ ਮਿਲਾਉਂਦੇ ਜੀ ਅੰਦਰ ਜਾ ਕੇ, ਤੇ ਉਹ ਦੱਸੂਗੇ ਤੁਹਾਨੂੰ ਪੂਰੀ।
ਲੋ ਜੀ, ਤੁਹਾਨੂੰ ਵੀਰ ਜੀ ਨਾਲ ਮਿਲਾਉਂਦੇ। ਲੋ ਮਿਲੋ ਜੀ ਵੀਰ ਜੀ ਨਾਲ।
ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ।
ਤੇ ਵੀਰ ਜੀ ਦਾ ਪਿੰਡ, ਹਾਂਜੀ, ਵੀਰ ਜੀ ਦਾ ਪਿੰਡ ਕਿਹੜਾ ਤੁਹਾਡਾ, ਪੂਰਾ ਦੱਸੂਗੇ ਤੁਹਾਨੂੰ ਵੀ।
ਇਹ ਜੀ ਰੂਪਨਗਰ ਜ਼ਿਲ੍ਹਾ।
ਅੱਛਾ ਜੀ।
ਤੇ ਅਨੰਦਪੁਰ ਸਾਹਿਬ ਪਿੰਡ ਹੈ ਜੀ। ਹਾਂਜੀ। ਅਨੰਦਪੁਰ ਤਹਿਸੀਲ ਤੇ ਆਪਣਾ ਰਾਤ ਕੀਤਾ ਵਾ ਜੀ ਢਾਬਾ।
ਹਾਂਜੀ।
ਤੇ ਡਰਾਈਵਰ ਭਰਾਵਾਂ ਨੂੰ ਵਧੀਆ ਰੋਟੀ ਪਾਣੀ ਖਿਲਾਈ ਦਾ, ਵਧੀਆ ਫੈਸਿਲਿਟੀ ਹੈ।
ਅੱਛਾ ਜੀ।
ਤੇ ਖੜਨੇ ਦੀ ਵੀ, ਰੁਕਣੇ ਦੀ ਵੀ, ਸੌਣ ਪੈਣ ਦੀ ਵੀ, ਨਹਾਉਣ ਧੋਣ ਦੀ, ਲੈਟਰਿਨ ਬਾਥਰੂਮ ਦੀ ਵੀਰ, ਅੱਛਾ।
ਅੱਛਾ ਜੀ।
ਸਾਰਿਆਂ ਨੂੰ ਵਧੀਆ ਸੁਵਿਧਾ ਦੇਈਦੀ ਆਪਣੇ ਭਰਾਵਾਂ ਨੂੰ।
ਹਾਂਜੀ।
ਛੋਟੇ ਵੀਰੇ, ਵੱਡੇ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ। ਤੇ ਉਰੇ ਚੋਰੀ ਚਕਾਰੀ ਦੀ ਜ਼ਿਆਦਾ ਦਿੱਕਤ ਆ, ਰਾਤ ਨੂੰ ਗੱਡੀ ਉਰੇ ਲਾ ਕੇ ਖੜਨਾ ਹੀ ਵਧੀਆ ਹੈ ਨਾ ਜੀ ਇੱਧਰ ਨੂੰ। ਹਾਂਜੀ।
ਕੋਈ ਇੱਥੇ ਆਪਣੇ ਇੱਥੇ ਹੱਥ ਨਹੀਂ ਲਾਉਂਦੇ ਠੀਕ ਹੈ ਜੀ, ਆਪਣੇ ਥਾਂ ਤੋਂ ਤੁਸੀਂ ਵੀ ਸੁੱਤੇ ਆ ਵੀਰ ਜੀ।
ਅੱਛਾ ਜੀ। ਹਾਂਜੀ।
ਕਿਸੇ ਨੇ ਟੱਚ ਨਹੀਂ ਕੀਤਾ।
ਹਾਂਜੀ, ਗੱਡੀ ਆ ਦੇਖੋ ਜੀ ਸਾਡੀ ਖੜੀ ਆ ਉਰੇ, ਕਿਸੇ ਨੇ ਕੋਈ ਦਿੱਕਤ ਨਹੀਂ ਆਈ ਜੀ। ਤੇ ਵੀਰ ਜੀ ਪਹਿਲਾਂ ਗੱਡੀ ਚਲਾਉਂਦੇ ਤੇ ਨਾ ਵੀਰ ਜੀ?
ਹਾਂਜੀ, ਹਾਂਜੀ।
ਉਹ ਗੱਡੀ ਵਾਲੀ ਲਾਈਨ ਛੱਡ ਕੇ ਵੀਰ ਜੀ ਨੇ ਹੁਣ ਢਾਬਾ ਕਰਿਆ ਹੋਇਆ ਜੀ ਇੱਧਰ। ਤੇ ਜਿਹੜਾ ਵੀ ਮੇਰਾ ਵੀਰ ਭਰਾ ਇੱਧਰ ਨੂੰ ਆਏਗਾ, ਤੇ ਕਿਹੜੀ ਜਗ੍ਹਾ ਪੈਂਦੀ ਹੈ ਬਾਰਡਰ ਟੱਪ ਕੇ?
ਬਾਰਡਰ ਤੇ 20 ਕਿਲੋਮੀਟਰ ਅੱਗੇ ਜੀ, ਮੋਹਨੀਆਂ। ਮੋਹਨੀਆਂ ਤੇ 4 ਕਿਲੋਮੀਟਰ ਅੱਗੇ ਹੈ ਜੀ ਉਹ ਰੋਡ।
ਹਾਂਜੀ, ਹਾਂਜੀ, ਮੋਹਨੀਆਂ ਤੇ ਇਹ ਗੁਰਦਾਸਪੁਰ ਪੰਜਾਬੀ ਢਾਬਾ ਪੈਂਦਾ ਜੀ ਇਹ। ਅੱਛਾ।
ਠੀਕ ਹੈ ਜੀ। ਅੱਗੇ ਚੱਲ ਗਿਆ।
ਅੱਛਾ ਜੀ।
ਤੇ ਫਿਰ ਹੁਣ ਅਸੀਂ ਲਾਉਂਦੇ ਆ ਆਪਣੇ ਬੋਰਡ ਬੋਰਡ ਵੀ। ਅਜੇ ਮਹੀਨਾ ਕੁ ਹੋਇਆ ਜੀ।
ਅੱਛਾ, ਅੱਛਾ ਜੀ। ਠੀਕ ਹੈ ਜੀ। ਚਲੋ ਠੀਕ ਹੈ ਵੀਰ ਜੀ, ਫਿਰ ਮਿਲੂੰਗੇ ਦੁਬਾਰਾ ਫਿਰ।
ਓਕੇ, ਓਕੇ ਜੀ, ਫੇਰ ਆਇਓ।
ਓਕੇ ਜੀ, ਓਕੇ।
ਲਓ ਜੀ, ਹੁਣ ਪਹੁੰਚ ਗਏ ਜੀ ਅਸੀਂ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਜੀ। ਆਹ ਦੇਖ ਸਕਦੇ ਜੀ ਤੁਸੀਂ। ਲਓ ਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਜੀ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਲੋ ਜੀ, ਮੱਥਾ ਮੁੱਥਾ ਟੇਕ ਕੇ ਜੀ ਹੁਣ ਚੱਲਦੇ ਆ ਜੀ ਲੰਗਰ ਹਾਲ ਕੰਨੀ ਨੂੰ ਤੇ ਉੱਥੇ ਲੰਗਰ ਲੂੰਗਰ ਛਕ ਕੇ ਫਿਰ ਕਰੀਏ ਜੀ ਸੇਵਾ।
ਵਾਹਿਗੁਰੂ, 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 ਵਾਹਿਗੁਰੂ।
ਲੋ ਜੀ, ਲੰਗਰ ਲੂੰਗਰ ਛਕ ਕੇ ਜੀ ਅਸੀਂ ਆ ਗਏ ਤੇ ਭਾਂਡੇ ਵਾਲੀ ਸਾਈਡ ਨੂੰ ਜੀ ਸੇਵਾ ਕਰਨ, ਤੇ ਉਰੇ ਕਾਫੀ ਆਏ ਹੋਏ ਤੇ ਜੀ ਪੰਜਾਬ ਤੇ, ਤੇ ਇਹਨਾਂ ਨਾਲ ਲੱਗੇ ਹੋਏ ਜੀ ਅਸੀਂ ਵੀ।
ਵਾਹਿਗੁਰੂ, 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 ਵਾਹਿਗੁਰੂ।
ਲੋ ਜੀ, ਸੇਵਾ ਸੂਵਾ ਕਰਕੇ ਆ ਗਏ ਜੀ ਅਸੀਂ ਬਾਹਰ, ਤੇ ਤੁਹਾਨੂੰ ਦਿਖਾਈਏ ਬਾਹਰ ਦਾ ਪੂਰਾ ਵਿਊ, ਬਾਜ਼ਾਰ ਉਰੇ ਪਟਨਾ ਦਾ ਜੀ, ਗੁਰਦੁਆਰੇ ਤੇ ਬਾਹਰ ਜਿਹੜਾ ਬਾਜ਼ਾਰ ਹੈ ਜੀ, ਦੇਖੋ ਜੀ ਪੂਰਾ।
Bow to the pressure of the outside. Come to me. Let me help you revive. Let me guide you to revive the light.
Let me guide you to revive the light.
'Cause there ain't no way. Feel like taking over. 'Cause there ain't no way. No way.
Fell to the pressure of the outside. Come to me. Let me help you.
'Cause I just can't stay here. Stagnant under pressure. Let me guide you. 'Cause there ain't no way.
Fell to the pressure of the outside.
Feel like taking over.
Come to me. Let me help.
'Cause there ain't no way.
Let me guide you to revive.
No way.
Fell to the pressure of the outside. Come to me. Let me help you.
ਤੇ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਜੀ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲੂੰਗੇ ਜੀ ਤੁਹਾਨੂੰ ਕੱਲ੍ਹ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।